ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਾਲ ਬੱਚੇ ਛੋਟੇ ਤੇ ਨਾਲ ਦੋ ਤਿੰਨੇ ਵੀਰ, ਬਾਕੀ ਕਹਿੰਦੇ ਅਸੀਂ ਹੋ ਆਏ ਆਂ। ਤੇ ਅੱਜ ਅਸੀਂ ਆਪਣੇ ਸਰਹੰਦ ਚੱਲੇ ਸੀ ਮੱਥਾ ਟੇਕਣ, ਤੇ ਅੱਜ ਦਾ ਵਲੌਗ ਆਪਣਾ ਉੱਥੋਂ ਦਾ ਹੀ ਬਣੂਗਾ। ਤੇ ਬੜੇ ਦਿਨਾਂ ਦੀ ਕੋਸ਼ਿਸ਼ ਕਰਨ ਡਏ, ਪਰ ਅੱਜ ਟਾਈਮ ਨਿਕਲਿਆ। ਇੱਕ ਹੁਣ ਧੁੰਦ ਧੰਦ ਘੱਟ ਪਈ ਆ ਤੇ ਛੇਤੀ ਜਿਹੜਾ ਆਪਾਂ ਮੁੜਿਆ ਜਾਊਗਾ। ਇਸ ਕਰਕੇ ਮਿਲਦੇ ਆ ਸਾਰੇ ਵੀਰਾਂ ਨੂੰ ਅੱਜ ਸਰਹੰਦ। ਚਲੋ ਜੀ, ਹੁਣ ਆਪਣੇ ਸਿੰਘ ਸੂਰਮੇ ਨਾਲ ਆਪਣੇ ਤੁਰ ਪਏ ਆ। ਮਨਰੂਪ ਸਿੰਘ, ਏਕਨੂਰ, ਪਰਮਵੀਰ, ਮਨਜਿੰਦਰ, ਅਰਜਿੰਦਰ, ਫਤਿਹ ਤੇ ਆਪਾਂ। ਤੇ ਹੁਣ ਅਸੀਂ ਚੱਲੇ ਆਂ ਉੱਥੇ ਸਰਹੰਦ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਦੇ, ਨਾਲੇ ਬੱਚਿਆਂ ਨੂੰ ਦਿਖਾ ਕੇ ਲਿਆਉਣੇ, ਕਿਉਂਕਿ ਆਹ ਚੀਜ਼ਾਂ ਦੱਸਿਆ ਜਿਹੜਾ ਵਾ ਇਤਿਹਾਸ ਆਪਾਂ ਬੱਚਿਆਂ ਨੂੰ ਦੱਸਾਂਗੇ ਤੇ ਉਹ ਜੁੜਨਗੇ ਨਾਲ। ਸਕੂਲਾਂ ਦੇ ਵਿੱਚ ਤੇ ਹੁਣ ਕੋਈ ਪੜ੍ਹਾਉਂਦਾ ਨਹੀਂ ਆ, ਇਸ ਕਰਕੇ ਇਹ ਸਾਰਿਆਂ ਨੂੰ ਚਲੋ ਜ਼ਰੂਰੀ ਆ, ਜਾਣਾ ਆਉਣਾ ਚਾਹੀਦਾ। ਤੇ ਹੁਣ ਉੱਥੇ ਚੱਲ ਕੇ ਨਾਲੇ ਇਹਨਾਂ ਨੂੰ ਸਾਰੇ ਇਤਿਹਾਸ ਨਾਲ ਜਾਣੂ ਕਰਾਵਾਂਗੇ ਤੇ ਨਾਲੇ ਦਰਸ਼ਨ ਕਰਾਵਾਂਗੇ, ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਸ਼ਹਾਦਤਾਂ ਦਿੱਤੀਆਂ ਆਪਣੀ ਸਿੱਖ ਕੌਮ ਨੇ। ਤੇ ਸਾਰੇ ਅੱਜ ਦਾ ਦਿਨ ਕੱਢ ਕੇ ਉੱਥੇ ਚੱਲਦੇ ਆਂ, ਨਾਲੇ ਸਾਰੇ ਕਰਦੇ ਆ ਦਰਸ਼ਨ ਦੀਦਾਰੇ। ਚਾਵਾਂ ਸ਼ਾਵਾਂ ਛਕਣ ਲੱਗੇ ਆਂ। ਉਹ ਵੀ ਸਵੇਰ ਦੇ ਤੁਰੇ 5 ਵਜੇ ਦੇ, ਤੇ ਲਾਗੇ ਪਹੁੰਚ ਗਏ ਹੁਣ ਆਪਾਂ। ਰਸਤੇ ਦੇ ਵਿੱਚ ਗੱਡੀ ਦਾ ਬਹੁਤ ਮੰਦਾ ਹਾਲ ਸੀ। ਹੁਣ ਗੱਡੀ ਧਵਾ ਕੇ ਤੇ ਫਿਰ ਗੁਰਦੁਆਰਾ ਸਾਹਿਬ ਨੂੰ ਜਾਂਦੇ ਆਂ। ਤੇ ਅੱਜ ਆਪਾਂ ਚਲੋ ਇਹ ਵੀ ਗੱਲ ਕਰਦੇ ਆਂ ਵੀ ਇਹਦੇ ਵਿੱਚ ਆਪਾਂ ਨੂੰ ਕਿੱਡਾ ਤਕੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਆਪਦੇ ਜੀਵਨ ਬਾਰੇ ਦੱਸਿਆ। ਕਿੱਡੀ ਤਕੜੀ ਗੱਲ ਆ ਕੰਪਰੋਮਾਈਜ਼ ਕਰਨਾ। ਆਪਾਂ ਜੇ ਆਪਦੇ ਜੀਵਨ ਦੇ ਵਿੱਚ ਕੰਪਰੋਮਾਈਜ਼ ਕਰਨਾ ਸਿੱਖ ਲਈਏ ਨਾ, ਆਪਣੇ ਜਿਹੜੇ ਆ ਇਕੱਠ, ਆਪਣੇ ਬਿਜ਼ਨਸ, ਇਹ ਜਿਹੜੇ ਆ ਗਰੋ ਕਰਦੇ ਰਹਿੰਦੇ ਆ। ਹੁਣ ਮੰਨ ਲਓ ਜਿਸ ਤਰ੍ਹਾਂ ਆਪਾਂ ਜ਼ਿੰਦਗੀ ਦੇ ਵਿੱਚ ਅੱਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਵਾਸਤੇ, ਸਿੱਖ ਧਰਮ ਵਾਸਤੇ ਕੰਪਰੋਮਾਈਜ਼ ਕੀਤਾ ਵੀ ਉਹਨਾਂ ਨੇ ਸਾਰਾ ਪਰਿਵਾਰ ਵਾਰਤਾ ਵੀ ਸਿੱਖ ਧਰਮ ਵਾਸਤੇ।
ਤੇ ਸਿੱਖ ਧਰਮ ਦੀ ਹੋਂਦ ਜਿਹੜੀ ਬਚੀ ਰਹੀ। ਇਸੇ ਤਰੀਕੇ ਨਾਲ ਹੀ ਆ, ਜੇ ਆਪਾਂ ਆਪਦੀ ਜ਼ਿੰਦਗੀ ਦੇ ਵਿੱਚ, ਪਰਿਵਾਰਾਂ ਦੇ ਵਿੱਚ ਛੋਟੇ ਛੋਟੇ ਕੰਪਰੋਮਾਈਜ਼ ਕਰ ਲਈਏ ਨਾ, ਤੇ ਉਹਨਾਂ ਦੇ ਨਾਲ ਜਿਹੜਾ ਵਾ ਆਪਣਾ ਜੀਵਨ ਵੀ ਸਹੀ ਰਹਿੰਦਾ ਤੇ ਆਪਣੇ ਪਰਿਵਾਰ ਵੀ ਬਚੇ ਰਹਿੰਦੇ ਆ। ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਸੇਧ ਲੈਣੀ ਚਾਹੀਦੀ। ਹੁਣ ਬੱਚੇ ਅਸੀਂ ਤਾਂ ਹੀ ਨਾਲ ਲਿਆਂਦੇ ਸਾਰੇ, ਤਿੰਨ ਚਾਰ ਜਣੇ ਆ, ਮਨਰੂਪ, ਏਕਨੂਰ, ਗੁਰਫਤਿਹ ਸਿੰਘ ਤੇ ਪਰਮਵੀਰ ਸਿੰਘ, ਵੀ ਇਹਦੇ ਵਿੱਚ ਪਤਾ ਲੱਗੇ ਬੱਚਿਆਂ ਨੂੰ ਵੀ ਆਪਾਂ ਜ਼ਿੰਦਗੀ ਦੇ ਵਿੱਚ ਆਪਦੀ ਚੀਜ਼ ਨੂੰ ਤਿਆਗ ਕੇ ਤੇ ਦੂਜੇ ਨੂੰ ਦੇ ਦੇਣੀ ਜਿਹੜੀ ਇਹ ਸਭ ਤੋਂ ਵੱਡੀ ਜਿਹੜੀ ਆ ਉਦਾਹਰਨ ਆ। ਜਦੋਂ ਆਪਾਂ ਆਪਣੀ ਚੀਜ਼ ਨੂੰ ਖੋਹ ਕੇ ਉਹਨੂੰ, ਜੇ ਜਿਹੜੀ ਚੀਜ਼ ਮੈਨੂੰ ਲੋੜ ਵਾ ਤੇ ਮੈਂ ਆਖਾਂ ਵੀ ਆਹ ਲੈ ਫਤਿਹ ਤੂੰ ਲੈ ਲਾ, ਇਹ ਹੋ ਗਿਆ ਕੰਪਰੋਮਾਈਜ਼। ਇਹਦੇ ਨਾਲ ਕੀ ਹੁੰਦਾ ਵਾ, ਬੱਚੇ ਵਧੀਆ ਸਿੱਖਿਆ ਮਿਲਦੀ ਆ ਤੇ ਬੱਚਾ ਗਾਂਹ ਜਾ ਕੇ ਕਾਮਯਾਬ ਹੁੰਦਾ ਤੇ ਬਗਾਵਤ ਨਹੀਂ ਹੁੰਦੀ। ਇਹਦੇ ਵਿੱਚ ਇੱਕ ਬੰਦਾ ਲਿਫ ਗਿਆ, ਉਹਦੇ ਨਾਲ ਬਗਾਵਤ ਨਹੀਂ ਹੁੰਦੀ। ਹੁਣ ਜੇ ਮੰਨ ਲਓ ਮੈਨੂੰ ਚਾਹੀਦੀ ਚੀਜ਼ ਤੇ ਫਤਿਹ ਨੂੰ ਚਾਹੀਦੀ ਆ, ਤੇ ਅਸੀਂ ਦੋਵੇਂ ਆਖੀਏ ਮੈਨੂੰ ਚਾਹੀਦੀ, ਮੈਨੂੰ ਚਾਹੀਦੀ, ਉਹਦੇ ਵਿੱਚ ਬਣ ਜਾਂਦੀ ਬਗਾਵਤ। ਬਗਾਵਤ ਤੋਂ ਬਾਅਦ ਲੜਾਈਆਂ ਪੈਂਦੀਆਂ, ਸਾਰਾ ਕੁਝ ਹੁੰਦਾ। ਇਹ ਜ਼ਿੰਦਗੀ ਦੇ ਦੋ ਪਹਿਲੂ ਆ। ਜਿਹੜਾ ਬੰਦਾ ਲਿਫ ਕੇ ਜੀਣਾ ਸਿੱਖ ਗਿਆ, ਹਾਂ ਇਹ ਨਹੀਂ ਵੀ ਗਲਤੀ ਤੇ, ਜਿੱਥੇ ਆਪਾਂ ਕੰਪਰੋਮਾਈਜ਼ ਕਰਨਾ ਵਾ, ਬਣਦਾ ਵਾ ਵੀ ਜਿੱਥੇ ਆਪਣੇ ਕੰਪਰੋਮਾਈਜ਼ ਕੀਤਿਆਂ ਸਾਡਾ ਪਰਿਵਾਰ ਬਚਦਾ ਵਾ ਜਾਂ ਸਾਡੇ ਭਰਾ ਦਾ ਕੁਛ ਬਚਦਾ ਵਾ, ਜੇ ਆਪਾਂ ਜ਼ਿੰਦਗੀ ਦੇ ਵਿੱਚ ਉਸ ਚੀਜ਼ ਤੇ ਕੰਪਰੋਮਾਈਜ਼ ਕਰਦੇ ਆ ਤੇ ਉਹ ਚੀਜ਼ ਬਹੁਤ ਵਧੀਆ ਗੱਲ ਆ। ਇਸ ਕਰਕੇ ਸਾਰੇ ਵੀਰ ਚਲੋ ਛੋਟੇ ਸਾਹਿਬਜ਼ਾਦਿਆਂ ਦੇ ਤੇ ਸਰਹੰਦ ਆਪਾਂ ਜੇ ਆਏ ਆ ਤੇ ਕੁਛ ਨਾ ਕੁਛ ਜੀਵਨ ਦੇ ਵਿੱਚ ਸਿੱਖ ਕੇ ਮਿਲੀਏ। ਹਾਂ, ਹੁਣ ਆਪਾਂ ਸਿੱਖਣਾ ਕੰਪਰੋਮਾਈਜ਼ ਕਰਨਾ ਨਾ, ਇਹ ਬੱਚਿਆਂ ਨੂੰ ਜ਼ਰੂਰ ਸਿਖਾਇਆ ਕਰੋ। ਜਿੰਨਾ ਵੀ ਆਪਾਂ ਇੱਕ ਦੂਜੇ ਨਾਲ ਰਲ ਕੇ ਬੱਚਿਆਂ ਨੂੰ ਇਹ ਗੱਲਾਂ ਸਿਖਾਵਾਂਗੇ, ਉਹੋ ਹੀ ਸਭ ਤੋਂ ਵੱਡੀ ਗੱਲ ਆ, ਕਿਉਂਕਿ ਅਸੀਂ ਆਪਦੇ ਵੱਡਿਆਂ ਤੋਂ ਸਿੱਖਿਆ, ਇਹ ਸਾਡੇ ਤੋਂ ਸਿੱਖਣਗੇ ਤੇ ਇਹ ਸਭ ਤੋਂ ਵੱਡੀ ਗੱਲ ਆ। ਹੁਣ ਸਾਰੇ ਵੀਰ ਇਦਾਂ ਗੱਲਾਂ ਬੱਚਿਆਂ ਨੂੰ ਦੱਸਿਆ ਕਰੋ, ਕਰਿਆ ਕਰੋ, ਤਾਂ ਜੋ ਇਹ ਬੱਚੇ ਜਿਹੜੇ ਆ ਗਾਂਹ ਜਾ ਕੇ ਤੁਹਾਡਾ ਭਵਿੱਖ ਆ ਤੇ ਗਾਂਹ ਜਾ ਕੇ ਜਿਹੜੇ ਸਹੀ ਰਹਿਣ। ਤੇ ਹੁਣ ਅਸੀਂ ਅੱਜ ਇਹਨਾਂ ਨੂੰ ਦਰਸ਼ਨ ਕਰਾ ਕੇ ਤੇ ਫੇਰ ਚੱਲਦੇ ਆ, ਫੇਰ ਉੱਥੋਂ ਦਾ ਤੁਹਾਨੂੰ ਦਿਖਾਵਾਂਗੇ। ਹੁਣ ਅਸੀਂ ਪਹੁੰਚ ਗਏ ਆ। ਸਮੁੰਦਰ ਛਕਣ ਡਈਆਂ ਸੰਗਤਾਂ ਦਾ ਬਹੁਤ। ਰਾਏਸਰ ਤੋਂ ਆ ਸੰਗਤਾਂ ਨੇ ਲੰਗਰ ਲਾਇਆ ਸਮੁੰਦਰ ਦਾ। ਬਸ ਬਾਬਾ ਜੀ ਬਸ। ਜੇ ਆਪਣੇ ਦੁਆਬਾ ਬੈਲਟ ਸੁਲਤਾਨਪੁਰ ਲੋਧੀ ਤੋਂ ਲੰਗਰ।
ਹਾਂ, ਸਪਰੇ ਹੋ ਗਈ। ਆਪਣੇ ਤਾਂ ਧੁੱਪ ਲੱਗੀ ਪਈ ਆ।
ਹਾਂ, ਮੈਂ ਹੁਣੇ ਲਾਇਆ ਫੋਨ। ਅਸੀਂ ਪਿੰਡੋਂ ਆਏ, ਹੁਣ ਲੱਗੀ।
ਆਹੋ, ਮੈਨੂੰ ਘਰੋਂ ਫੋਨ ਆਇਆ, ਕਹਿੰਦੇ ਧੁੱਪ ਆਪਣੇ ਸਵੇਰ ਦੀ ਲੱਗੀ ਪਈ ਆ, ਅਸੀਂ ਤਾਂ ਕੱਲ੍ਹ ਵੀ ਮੌਸਮ ਉਦਾਂ ਦਾ।
ਇੱਥੇ ਵੀ ਸਵੇਰੇ
ਬੜੇ ਲੰਗਰ ਅੱਜ ਵੇਖੇ ਇੱਥੇ, ਪਰ ਆਹ ਵੇਖੋ ਅਨੋਖਾ ਸ਼ਬਦਾਂ ਦਾ ਲੰਗਰ। ਇਹਦੇ ਵਿੱਚ ਬਾਬਾ ਜੀ ਹੋਣਾਂ ਨੇ ਕੁਛ ਸਵਾਲ ਜਵਾਬ ਰੱਖੇ ਆ। ਕੋਈ ਵੀ ਬੰਦਾ ਇਹਨੂੰ ਅੰਦਰ ਬਹਿ ਕੇ ਸਵਾਲ ਜਵਾਬ ਕਰ ਸਕਦਾ। ਇਹਦੇ ਨਾਲ ਕਿੱਡਾ ਵਧੀਆ ਉਪਰਾਲਾ ਵੀ ਆਪਾਂ ਨੂੰ ਸਿੱਖ ਕੌਮ ਦੇ ਨਾਲ ਜੋੜਿਆ ਜਾਂਦਾ ਤੇ ਬਹੁਤ ਵਧੀਆ ਇਹਨਾਂ ਦਾ ਜਿਹੜਾ ਵਾ ਉਪਰਾਲਾ ਵਾ। ਇਹਦੇ ਨਾਲ ਜਿੰਨਾ ਵੀ ਹੋਊ, ਜਿੰਨਾ ਆਪਾਂ ਨੂੰ ਇਤਿਹਾਸ ਦੇ ਨਾਲ ਜੋੜਿਆ ਜਾਊਗਾ, ਉਹਦੇ ਵਿੱਚ ਸਾਰਾ ਕੰਪਲੀਟ ਆ। ਤੇ ਅੰਦਰ ਇਧਰੋਂ ਇੱਥੇ ਸਾਰੇ ਬੱਚੇ ਬਹਿ ਕੇ ਟੈਸਟ ਦਿੰਦੇ ਆ, ਸਾਰਾ ਚੱਲਦਾ। ਆ ਵੀਰਾਂ ਨੇ ਦਸਤਾਰ ਦਾ ਲੰਗਰ ਲਾਇਆ। ਵੇਖੋ ਵੀ ਕਿੰਨੀਆਂ ਕਿੰਨੀਆਂ ਮਹਾਨ ਸ਼ਖਸੀਅਤਾਂ ਇਹਨਾਂ ਨੂੰ ਅਜੇ ਤੱਕ ਆਪਾਂ ਯਾਦ ਕਰਦੇ ਆ।
ਦੂਜੀ ਬੇਨਤੀ ਇਹ ਹੈ ਕਿ ਜਿਹੜਾ ਵੀ ਵੀਰ ਬਿਨਾਂ ਕਿਸੇ ਕੰਮ ਤੋਂ ਸਟੇਜ ਦੇ ਉੱਪਰ ਖੜਾ ਹੈ, ਪੱਗ ਨਹੀਂ ਬੰਨ੍ਹ ਰਿਹਾ ਜਾਂ ਪੱਗ ਨਹੀਂ ਬੰਨ੍ਹਵਾ ਰਿਹਾ, ਉਹ ਕਿਰਪਾ ਕਰਕੇ ਸਟੇਜ ਤੋਂ ਥੱਲੇ ਹੋ।
ਹੁਣ ਆਪਾਂ ਗੁਰੂ ਦੇ ਦਰਸ਼ਨ। ਹੁਣ ਵਾਹਿਗੁਰੂ ਦੀ ਮਰਿਆਦਾ ਅਨੁਸਾਰ ਅੰਦਰ ਆਪਾਂ ਫੋਨ ਬੰਦ ਕਰ ਦੇਣੇ ਆ ਤੇ ਲਾਈਨਾਂ ਦੇ ਵਿੱਚ ਚਲੋ, ਕਿਉਂਕਿ ਹਰ ਇੱਕ ਦੀ ਵੀਡੀਓ ਨਹੀਂ ਬਣਾਉਣੀ ਚਾਹੀਦੀ। ਕੋਈ ਨਹੀਂ, ਅੱਜ ਆਪਾਂ ਮੇਲੇ ਦਰਸ਼ਨ ਕਰ ਲਏ ਆ। ਹੁਣ ਆਪਾਂ ਪਹੁੰਚੇ ਪਿੰਡ ਮਹਿਰਾਜ ਦੀਆਂ ਸੰਗਤਾਂ ਜਿਹੜੀਆਂ ਆਪਣੇ ਆਈਆਂ ਸੀ। ਕਿੱਦਾਂ ਜੀ, ਕੀ ਹਾਲ ਆ?
ਆਈਸ ਕਿਊਬ ਪਾਤੇ ਸੀਗੇ ਆਪਾਂ।
ਵਧੀਆ, ਸਭ ਚੜ੍ਹਦੀ ਕਲਾ, ਸਭ ਵਧੀਆ।
ਕਿਰਪਾ ਮਾਲਕ ਦੀ।
ਇਹ ਆਪਣੇ ਪਿੰਡ ਵੀ ਸੰਗਤਾਂ ਸੇਵਾ ਕਰਨ ਆਈਆਂ ਸੀ ਤੇ ਅੱਜ ਇਹਨਾਂ ਕੋਲ ਪਹੁੰਚੇ ਆ। ਗੱਪਾ ਪਾਣੀ ਸਾਰਾ ਚੱਲਣ ਡਿਆ ਇੱਥੇ ਪ੍ਰਸ਼ਾਦਾ।
ਹੋਰ ਬਾਬਾ ਜੀ ਕੀ ਹਾਲ ਆ? ਠੀਕ ਠਾਕ ਜੋ? ਚੇਚਾ ਮੈਂ ਇਹਨੂੰ ਵੀਰ ਨੂੰ ਫੋਨ ਲਾਉਣ ਡਿਆ ਮੰਨੇ ਨੂੰ, ਮੈਂ ਕਿਹਾ ਆਉਂਗਾ ਤੁਹਾਡੇ ਗਾਂ। ਇੱਥੇ ਲਾਏ ਮੋਰਚੇ ਹੁਣ। ਚਲੋ ਵਧੀਆ। ਖਿੱਚੀ ਆ ਨਾ। ਬਾ ਵਧੀਆ, ਚੜ੍ਹਦੇ ਕਲਾ। ਹੋਰ ਸਭ ਵਧੀਆ, ਚੜ੍ਹਦੇ ਕਲਾ। ਹਾਂ, ਬੀਜ ਗਈ, ਭਰਨ ਡਏ ਹੁਣ ਤੇ। ਆ ਗਏ, ਆ ਗਏ। ਇਹ ਵੀਰ ਉੱਥੇ ਵੀ ਸਾਰੇ ਸੇਵਾ ਕਰਕੇ ਆਏ ਸੀ, ਅੱਜ ਵੇਖ ਲਓ ਵੀ ਇੱਥੇ ਵੀ ਹੁਣ ਸੇਵਾ ਕਰਨ ਡਏ ਸਾਰੇ ਵੀਰ। ਤੁਹਾਡੇ ਬੀਜੀਆਂ ਗਈਆਂ?
ਹਾਂਜੀ।
ਠੀਕ ਆ। ਕਿੱਧਰ ਚਲੇ ਗਿਆ ਉਹ? ਚਲੋ ਮਾਰ ਲਓ ਦਮ।
ਤੜਕੇ ਕਿਹਾ ਸੀ ਮੈਂ ਕੋਈ ਤੂੰ ਹੀ ਗਲਤ ਪਾਈ ਜਾਂਦੇ ਆ, ਜਵਾਕਾਂ ਦੀਆਂ ਬਣਾ ਕੇ ਲੈ ਕੇ ਜਾਓ।
ਆਹੋ, ਇਹ ਸਾਰੀ ਸੰਗਤ ਮਹਾਰਾਜ ਦੀ ਆ। ਤੁਹਾਡੇ ਪਿੰਡੋਂ ਸਿੰਘ ਅੱਗੇ ਸਾਡੇ ਆਲੀ ਕਲਾਂ ਸੇਵਾ ਕਰਕੇ ਆਏ ਆ।
ਗੋਰਾ ਕਹਿੰਦਾ ਬਾਈ ਕੋਲੇ ਚੱਲੀਏ ਫਿਰ ਦਰਿਆ ਦੇ ਅੰਦਰ।
ਨਹੀਂ ਆਓ ਤੇ ਮੈਂ ਤੇ ਆਂਦਾ ਕਿਸੇ ਦਿਨ ਇੱਥੋਂ ਮੁਕਾ ਕੇ ਕੰਮ ਤੇ ਉੱਥੇ ਆਈਏ।
ਬਹੁਤ ਵਾਰੀ ਕਿਹਾ ਹੁਣ ਉੱਤੇ ਚੱਲ ਗਏ ਬਾਈ ਕੋਲ।
ਚਲੋ ਆ ਜਾਓ, ਇੱਕ ਫੋਟੋ ਕਰੀਏ ਆਪਾਂ।
ਕਹਿੰਦਾ ਉੱਥੇ ਉੱਥੇ ਰਿਹਾ ਕਰਿਆ ਕਹਿੰਦਾ।
ਉੱਥੇ ਇੱਧਰ ਕਰਨੀ ਕਿ ਉੱਧਰ?
ਗੋਰਾ ਕਿੱਧਰ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤਾਂ ਅੱਜ ਉਹੀ ਆ ਜਿਹੜੀਆਂ ਆਪਣੇ ਆਲੀ ਕਲਾਂ ਨਗਰ ਦੇ ਵਿੱਚ ਬੜੇ ਦਿਨ ਆਪਣੇ ਨਾਲ ਖੱਤੇ ਪੱਧਰ ਕਰਾ ਕੇ ਆਏ ਹੜ੍ਹ ਦੇ ਵਿੱਚ। ਤੇ ਵੇਖੋ ਇਹ ਉੱਥੇ ਵੀ ਇੰਨੀ ਉਤਸ਼ਾਹ ਨਾਲ ਸੇਵਾ ਕਰਕੇ ਤੇ ਹੁਣ ਅਸੀਂ ਫਤਿਹਗੜ੍ਹ ਸਾਹਿਬ ਆਏ ਤੇ ਇੱਥੇ ਵੀ ਇਹਨਾਂ ਦਾ ਬਹੁਤ ਵੱਡਾ ਲੰਗਰ ਆ। ਇਦਾਂ ਹੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਹੀ ਲੰਗਰ ਇਹਨਾਂ ਦੇ ਚੱਲਦੇ ਰਹਿਣ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਖੁਸ਼ ਹੋਇਆ, ਉਹ ਤੋਂ ਪੱਧਰ ਹੋਣੀ ਨਹੀਂ, ਜਿੰਨਾ ਮਰਜ਼ੀ ਆਪਾਂ ਲਾ ਲੈਂਦੇ ਜੋ।
ਚਲੋ ਐਂ ਵੀ ਸਾਡੀ ਵੀ ਸੇਵਾ ਐਵੇਂ ਚੰਗੇ ਥਾਈਂ ਲੱਗੀ ਪਈ ਜਾ ਕੇ ਹਨਾ, ਵਧੀਆ ਲੱਗਿਆ।
ਨਹੀਂ ਨਹੀਂ ਬੜਾ, ਨਹੀਂ ਨਹੀਂ ਬੜਾ ਵਧੀਆ। ਉਹ ਤੇ ਗਾਉਣ ਹੀ ਗਾਈ ਜਾਂਦਾ। ਹੁਣ ਉਹਨੇ ਤਿੰਨ, ਆਪਾਂ ਦੋ ਖੱਤੇ ਬਣਾਉਣੇ ਸੀ, ਉਹਨੇ ਤਿੰਨ ਬਣਾਏ ਆ।
ਹਾਂਜੀ, ਅੱਛਾ ਜੀ,
ਕਹਿੰਦਾ ਮੁੜ ਕੇ ਮੈਨੂੰ ਏਡੇ ਖੱਤੇ ਸਾਂਭਣੇ ਔਖੇ ਆ। ਅਸੀਂ ਕਿਹਾ ਚੱਲ ਜਿੱਦਾਂ ਤੇਰਾ ਰੋਗ ਆਉਂਦਾ। ਉਹਨੂੰ ਬੀ ਬੂ ਦੇਤਾ ਸੀ ਆਪਣੇ ਕੋਲੋਂ ਤੇ ਖਾਦ ਇੱਕ ਸੁਸਾਇਟੀ ਆ ਗਈ ਸੀ ਆਪਣੀ ਦੇਣ ਵਾਲੀ, ਉਹ ਦੇ ਗਈ।
ਠੀਕ ਹੈ ਜੀ, ਠੀਕ ਹੈ ਜੀ।
ਵਾਲੀ ਲੱਗਦਾ ਏਦਾਂ ਹੀ। ਹਾਂ,
ਕੀ ਜ਼ਿਆਦਾ ਸਾਡਾ ਵੱਡਾ ਇੱਥੋਂ ਜਿਹੜਾ ਹੁਣ ਬਚੂਗਾ ਰਸਤਾ, ਉਹ ਮਾਘੀ ਤੇ ਸਾਡੇ ਮਾਘੀ ਲੱਗਦੀ ਹੈ ਗੁਰਦੁਆਰਾ ਵੱਡਾ ਗੁਰੂ
ਉਹ ਗੁਰੂ ਸਾਹਿਬ ਜੀ ਉੱਥੇ
ਗੁਰੂ ਬੜਾ ਗੁਰੂ ਸਾਹਿਬ ਜਿੱਥੇ ਬਾਪੂ ਜੀ ਵਰਗੇ ਸੇਵਾ ਕਰਕੇ ਆਏ।
ਉੱਥੇ ਫਿਰ ਸਾਡੇ ਮਹਾਂਪੁਰਸ਼ ਚੜ੍ਹਾਈ ਕਰਕੇ ਸੀ, ਉਸ ਤੋਂ ਬਾਅਦ ਉਹ ਬਰਸੀ ਆ ਨਾਲ ਹੀ 2 ਦਿਨਾਂ ਬਾਅਦ ਫਿਰ
ਸੇਵਾ ਕਰਕੇ ਆਉਂਦੇ ਰਹੇ ਆ।
ਠੀਕ ਹੈ।
ਉੱਥੇ ਉਹਨਾਂ ਦੇ ਭੋਗ ਤੇ।
ਮਾਘੀ ਮੁਕਤਸਰ ਲੱਗਦੀ ਹੈ।
ਹਾਂਜੀ, ਇਹ ਆਪਣੇ ਗੁਰੂ ਸਾਹਿਬ ਵੱਡਾ ਜਿਹੜਾ ਜੀ।
ਉਹ ਮੁਕਤਸਰ ਲੱਗਦੀ ਸਾਡੇ ਵੱਡਾ ਗੁਰੂ ਸਾਹਿਬ
ਜਿੱਥੇ ਤੁਸੀਂ ਕਹਿੰਦੇ ਨੀ ਸੇਵਾ ਕਰਕੇ ਆਉਂਦੇ ਰਹੇ ਤੁਹਾਡੇ ਉਹ
ਹਾਂਜੀ, ਬਾਪੂ ਜੀ ਸੇਵਾ ਕਰਕੇ ਆਏ।
ਚਲੋ ਵੇਖਾਂਗੇ ਫਿਰ ਉੱਥੇ ਮਿਲਾਂਗੇ,
ਆਇਓ ਜੀ,
ਹਾਂ ਹਾਂ, ਜ਼ਰੂਰ ਆਏ
ਉੱਥੇ ਮਿਲਾਂਗੇ, ਕਿਉਂਕਿ ਉੱਥੇ ਸਾਡਾ ਪਿੰਡ ਤਕਰੀਬਨ ਸਾਰਾ ਹੀ ਆਉਂਦਾ ਹੁੰਦਾ ਸੀ, ਬਾਅਦ ਚ ਆਉਣੋਂ ਹਟ ਗਏ।
ਆਇਓ, ਸਾਰੀ ਸੰਗਤ ਨੂੰ ਲੈ ਕੇ ਆਇਓ।
ਉੱਥੇ ਪੂਰੀ ਸਾਨੂੰ ਪਹਿਲਾਂ ਜਦੋਂ ਦਰਬਾਰ ਬਣਦੇ ਰਹੇ ਨਾ, ਉਦੋਂ ਸੇਵਾ ਪਿੰਡੋਂ ਸਾਡੇ ਬਹੁਤ ਆਉਂਦੀ ਰਹੀ, ਦੱਸ ਦਿੰਦੇ ਵੀਰਾਂ ਨੂੰ ਸਾਰਿਆਂ ਨੂੰ।
ਹਾਂਜੀ।
ਆ ਜਾਓ, ਆ ਜਾਓ ਤੁਸੀਂ।
ਮੁੜ ਕੇ ਫਿਰ ਹੌਲੀ ਹੌਲੀ ਹੋ ਗਿਆ, ਆਉਣੋਂ ਹਟ ਗਏ। ਏਦਾਂ ਹੀ ਆ ਪਿਆਰ, ਨਹੀਂ ਤੇ। ਚਲੋ ਅਸੀਂ ਚੱਲਦੇ ਪਾਤੇ ਆ ਬਾਬੇ ਦਾ ਨਾਂ ਲੈ ਕੇ ਤੇ ਪਿੰਡ ਵਾਲੀ ਸਾਈਡ ਹੁਣ ਬੱਚਿਆਂ ਨੂੰ ਦਿਖਾਤਾ ਆਪਾਂ ਸਾਰਾ ਕੁਝ। ਹੁਣ ਜਵਾਕਾਂ ਨੂੰ ਲੱਗੀ ਭੁੱਖ ਤੇ ਇਹਨਾਂ ਨੂੰ ਬਰਗਰ ਪੀਜ਼ੇ ਖਵਾ ਕੇ ਹੁਣ ਪਿੰਡ ਦੀ ਤਿਆਰੀ ਕਰ ਲਈ ਆ। ਸਾਰੇ ਆਂਦੇ ਸੀ ਖਾਣੇ ਬਰਗਰ, ਸਾਨੂੰ ਮਿਲ ਗਈ ਬੱਸ ਜੀ ਤੇ ਹੁਣ ਇੱਥੇ ਛੱਕ ਕੇ ਫੇਰ ਚੱਲਦੇ ਆ। ਆ ਗਏ ਨਜ਼ਾਰੇ।